ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵਕਤ ਖਨੌਰੀ ਮੋਰਚੇ 'ਚ ਖੜੇ ਆ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਨੂੰ ਤਰਤਾਲੀ ਦਿਨ ਹੋ ਗਏ ਆ। ਤਰਤਾਲੀ ਦਿਨਾਂ ਦੇ ਵਿੱਚ ਉਹਨੂੰ ਕਿੰਨੀਆਂ ਤਕਲੀਫਾਂ ਆਈਆਂ ਨੇ, ਉਹ ਸਾਹਮਣੇ ਆ ਪਏ ਸਾਰੇ। ਪਰ ਤਰਤਾਲੀ ਦਿਨਾਂ ਦੇ ਵਿੱਚ ਜਿਹੜੀ ਗੱਲ ਸੀ ਕਿਸਾਨਾਂ ਦੀ, ਜਿਹੜੀ ਮੰਗ ਤੇ ਆਪਾਂ ਗਿਆਰਾਂ ਮਹੀਨੇ ਹੋ ਗਏ ਇੱਥੇ ਲੜ ਰਹੇ ਆ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ ਹੈ, ਸਵਾਮੀਨਾਥਨ ਦੀ ਰਿਪੋਰਟ ਮਿਲਣੀ ਚਾਹੀਦੀ ਆ। ਕਿਸਾਨ ਜਥੇਬੰਦੀ ਆਈ ਇਸ ਕਰਕੇ ਹੋਂਦ ਸੀ ਕਿ ਸਰਕਾਰਾਂ ਨੇ ਸਾਨੂੰ ਕੁਝ ਨਹੀਂ ਦਿੱਤਾ। ਅੱਜ ਬਹੁਤੀਆਂ ਇਸ ਕਰਕੇ ਜਿਹੜੇ ਖਾਸ ਕਰਕੇ ਕਿਸਾਨ ਆਗੂ ਹੈ, ਉਹ ਆਪਦੀਆਂ ਜਿੰਸਾਂ ਦੇ ਭਾਅ ਹੀ ਮੰਗਣੋਂ ਹਟ ਗਏ। ਵੱਡੀ ਲੜਾਈ ਤਾਂ ਇੱਥੇ ਸਮਝਣ ਦੀ ਲੋੜ ਹੈ ਕਿ ਕੀਮਤ ਸੂਚਾਂਕ ਮੁਤਾਬਕ ਅਸੀਂ ਕਹਿੰਦੇ ਸਾਡੇ ਭਾਅ ਦਿਓ। ਅੱਜ ਕੋਈ ਵੀ ਲੀਡਰ, ਕੋਈ ਵੀ ਕਿਸਾਨ ਯੂਨੀਅਨ ਦਾ ਕੀਮਤ ਸੂਚਾਂਕ ਮੁਤਾਬਕ ਕਿਸਾਨਾਂ ਦੇ ਭਾਅ ਹੀ ਨਹੀਂ ਮੰਗਦਾ ਤੇ ਹੈ ਕਿਸਾਨ ਲੀਡਰ। ਦੂਜੀ, ਚਲੋ ਅਸੀਂ ਉਹ ਮੰਗਦੇ ਸੀ, ਨਹੀਂ ਦਿੱਤੀ ਸਰਕਾਰ ਨੇ। ਸਵਾਮੀਨਾਥਨ ਦੀ ਰਿਪੋਰਟ ਸਰਕਾਰ ਨੇ ਬਣਾਈ, ਕਿਸੇ ਵੀ ਕਿਸਾਨ ਯੂਨੀਅਨ ਦੀ ਮੰਗ ਨਹੀਂ ਸੀ। ਇਹ ਉਸ ਦਿਨ ਬਣੀ ਜਿੱਦੇ ਇੱਕ ਸੌ ਬਾਹਠ ਕਿਸਾਨਾਂ ਨੇ ਖੁਦਕੁਸ਼ੀ ਕੀਤੀ ਮਹਾਰਾਸ਼ਟਰ ਦੇ ਵਿੱਚ। ਉਹ ਕਮਿਸ਼ਨ ਬੈਠਾ, ਕਮਿਸ਼ਨ ਨੇ ਸਿਫਾਰਿਸ਼ ਕਰਤੀ ਕਿ ਇਹਦੇ ਮੁਤਾਬਕ ਜੇ ਕਿਸਾਨਾਂ ਨੂੰ ਬਚਾਉਣਾ ਤਾਂ ਇੰਨਾ ਭਾਅ ਦੇਣਾ ਚਾਹੀਦਾ। ਤੇ ਕਿਸਾਨ ਲੀਡਰ ਸਵਾਮੀਨਾਥਨ ਰਿਪੋਰਟ ਨੂੰ ਵੀ ਨਹੀਂ ਮੰਨਦੇ। ਕਹਿੰਦੇ ਮੁਲਾਜ਼ਮਾਂ ਦੇ ਸੱਤ ਪੇ ਕਮਿਸ਼ਨ ਹੋਏ, ਸੱਤੇ ਲਾਗੂ ਕਰਵਾ ਲਏ। ਜਿਹੜੇ ਅਸੀਂ ਕਹਿੰਦੇ ਵੀ ਮੈਂ ਫਲਾਨੀ ਯੂਨੀਅਨ ਚ, ਸਾਡੀ ਯੂਨੀਅਨ ਵੱਡੀ ਹੈ, ਸਾਡੀ ਛੋਟੀ ਹੈ, ਪੂਰੇ ਭਾਰਤ ਦੀ ਮੈਂ ਗੱਲ ਕਰਦਾ, ਦੋ ਹਜ਼ਾਰ ਕਿਸਾਨ ਯੂਨੀਅਨ ਹੈ, ਇੱਕ ਪੇ ਕਮਿਸ਼ਨ ਲਾਗੂ ਨਹੀਂ ਕਰਵਾ ਸਕੇ ਆਪਾਂ ਸਾਰੇ। ਕਿਉਂ ਨਹੀਂ ਕਰਵਾ ਸਕੇ? ਕਿ ਇਸ ਤੇ ਸਾਡੀ ਸਹਿਮਤੀ ਨਹੀਂ। ਤਾਂ ਕਿਉਂ ਨਹੀਂ ਸਹਿਮਤੀ? ਕਿ ਸਾਡੇ ਵਿਚਾਰ ਵੱਖਰੋ ਵੱਖਰੋ। ਜਿਵੇਂ ਅਸੀਂ ਸਿਆਸੀ ਪਾਰਟੀਆਂ ਨੂੰ ਕਹਿੰਦੇ ਆ, ਆ ਕਿਸਾਨ ਵਿੰਗ ਫਲਾਨੀ ਪਾਰਟੀ ਦਾ, ਕਿਸਾਨ ਵਿੰਗ ਫਲਾਨੀ ਪਾਰਟੀ ਦਾ, ਤਾਂ ਉਹ ਸਥਿਤੀ ਦੇ ਵਿੱਚੋਂ ਕਿਸਾਨਾਂ 'ਚ ਵੀ ਇਹ ਕੁਝ ਦਿਸਣ ਲੱਗ ਗਿਆ। ਤਾਂ ਉਹਦਾ ਸਿੱਟਾ ਇਹ ਹੈ ਕਿ ਸਰਕਾਰ ਨੂੰ ਮੌਕਾ ਮਿਲਦਾ। ਹੁਣ ਸਰਕਾਰ ਗੱਲਾਂ ਦੀ ਬਜਾਏ ਤੁਸੀਂ ਸਾਰੇ ਇਕੱਠੇ ਹੋ ਜਾਓ ਭਾਈ, ਜਿਹੜੇ ਇਸ ਵਿਚਾਰ ਨਾਲ ਹੀ ਸਹਿਮਤ ਨਹੀਂ, ਇਸ ਮੰਗ ਨਾਲ ਹੀ ਸਹਿਮਤ ਨਹੀਂ, ਉਹ ਇਕੱਠੇ ਕਿਉਂ ਹੋਣਗੇ? ਸਵਾਲ ਇਸ ਗੱਲ ਦੇ ਵਿੱਚੋਂ ਜਿਹੜਾ ਆਪਾਂ ਲੜਾਈ ਵਿੱਢੀ, ਬੜਾ ਕੁਝ ਆਪਣੇ ਤੇ ਹੋਇਆ, ਗੋਲੀਆਂ ਚਲਾਈਆਂ ਸਰਕਾਰ ਨੇ, ਅਥਰੂ ਗੈਸ ਦੇ ਟਰੈਕਟਰ ਭੰਨੇ, ਜ਼ਖਮੀ ਕੀਤੇ, ਨਿਗਾਹ ਗਈ, ਬਹੁਤ ਵੱਡਾ ਇਤਿਹਾਸ ਹੈ। ਪਰ ਉਹਦੇ ਵਿੱਚੋਂ ਡੱਲੇਵਾਲ ਸਾਹਿਬ ਨੇ ਫੈਸਲਾ ਲਿੱਤਾ ਕਿ ਮੈਂ ਹੋਰ ਆਪਦੇ ਫੌਜ ਨੂੰ, ਮੈਂ ਆਪਦੇ ਸਿਪਾਹੀਆਂ ਨੂੰ ਨਹੀਂ ਮਰਨਾ ਦੇਖ ਦੇਖਣਾ ਚਾਹੁੰਦਾ, ਮੈਂ ਆਪ ਤਕਲੀਫ ਝੱਲੂੰ। ਉਹਦੇ ਵਿੱਚੋਂ ਅੱਜ ਸਾਡੇ ਆ ਸਾਰੇ ਜਿਹੜੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਨਗਰ ਤੋਂ ਆਪਦਾ ਰਾਸ਼ਨ ਇਕੱਠਾ ਕਰਕੇ ਖਨੌਰੀ ਮੋਰਚੇ 'ਚ ਪਹੁੰਚੇ ਨੇ। ਨਾਲ ਦੀ ਨਾਲ ਇਹਨਾਂ ਨੇ ਫੈਸਲਾ ਲਿੱਤਾ ਕਿ ਵੀ ਅਸੀਂ ਪਹਿਲਾਂ ਕਿਸਾਨ ਜਥੇਬੰਦੀ 'ਚ ਸੀ, ਉਹ ਸਾਡੇ ਵਿਚਾਰ ਨਹੀਂ ਮਿਲੇ, ਸਾਡੇ ਲੋਕਾਂ ਮੁਤਾਬਕ ਉਹਨਾਂ ਨੇ ਫੈਸਲੇ ਨਹੀਂ ਲਿੱਤੇ। ਅੱਜ ਅਸੀਂ Bku Sidhupur ਦੇ ਮੈਂਬਰ ਬਣ ਕੇ ਇਸ ਮੋਰਚੇ ਦੇ ਵਿੱਚ ਟਰੈਕਟਰ ਟਰਾਲੀ ਲੈ ਕੇ ਪੱਕੇ ਰਹਾਂਗੇ ਜਿੰਨਾ ਚਿਰ ਇਹ ਸਰਕਾਰ ਮੰਗਾਂ ਲਾਗੂ ਨਹੀਂ ਕਰਦੀ। ਇਹ 'ਚ ਮੈਂ ਸਾਰੇ ਨੌਜਵਾਨਾਂ ਦਾ, ਖਾਸ ਕਰਕੇ ਸਾਡੇ ਇਹਨਾਂ ਨੇ ਜੋ ਫੈਸਲਾ ਕੀਤਾ ਤੇ ਮੂਹਰੇ ਮੇਰੇ ਬੱਚੇ ਉਹ ਬੈਠੇ ਨੇ ਜਿਹੜੇ ਭਵਿੱਖ ਲਈ ਆਪਾਂ ਲੜਾਈ ਲੜ ਰਹੇ ਹਾਂ, ਇਹਨਾਂ ਦੀ ਲੜਾਈ ਲੜਾਈ ਲੜ ਰਹੇ ਹਾਂ। ਇਹ ਅਡਾਨੀਆਂ ਅੰਬਾਨੀਆਂ ਨੇ ਨਹੀਂ ਇਹਨਾਂ ਨੂੰ ਕੁਝ ਕੰਮ ਕਰ ਦੇਣਾ। ਅਸੀਂ ਸਾਡੇ ਬੱਚਿਆਂ ਨੂੰ, ਸਾਡੇ ਪੋਤਿਆਂ ਨੂੰ ਜਿਹੜੀ ਵਿਰਾਸਤ 'ਚ ਸਾਨੂੰ ਜ਼ਮੀਨ ਮਿਲੀ ਹੈ, ਵਿਰਾਸਤ 'ਚ ਇਹਨਾਂ ਨੂੰ ਜ਼ਮੀਨ ਦੇ ਕੇ ਜਾਣੀ, ਲੜਾਈ ਉਹ ਹੈ। ਤੇ ਅੱਜ ਇਹਨਾਂ ਨੇ ਫੈਸਲਾ ਕੀਤਾ ਤੇ ਮੈਂ ਇਹਨਾਂ ਦਾ ਇੱਥੇ ਆਇਆਂ ਦਾ ਧੰਨਵਾਦ। ਜ਼ਿਲ੍ਹਾ ਪਟਿਆਲਾ ਪੈਂਦਾ ਇਹਨਾਂ ਦਾ, ਸਰਹੰਦ
ਪਿੰਡ
ਮਨਪੁਰਾ ਮਨਪੁਰਾ ਕਲੀਪੁਰ, ਉਹ ਜਿਹੜੇ ਨਾਲ ਹੀ ਉਹ ਸਰਹੰਦ ਰੋਡ ਤੇ ਹੈ ਨਾ, ਸਰਹੰਦ ਰੋਡ ਤੇ ਹੈ।
ਮਾਮਪੁਰਾ ਕਲੀਪੁਰ,
ਪਰ ਇਹ ਜਦੋਂ ਆਪਣਾ ਅੱਜ ਇਹਨਾਂ ਨੇ ਫੈਸਲਾ ਕੀਤਾ ਸੀ, ਅੱਜ ਰਾਸ਼ਨ ਵੀ ਐ ਦੇਣਾ ਹੈ ਤੇ ਆਉਣ ਵਾਲੇ ਦਿਨ 'ਚ ਪਿੰਡ ਜਾ ਕੇ ਹੋਰ ਇਕੱਠ ਕਰਕੇ ਟਰੈਕਟਰ ਟਰਾਲੇ ਲੈ ਕੇ ਮੋਰਚੇ 'ਚ ਆਉਣਗੇ। ਮੈਨੂੰ ਲੱਗਦਾ ਕਿ ਜਿਹੜੀ ਅਸੀਂ ਇੱਕ ਅਪੀਲ ਕੀਤੀ ਸੀ, ਮੈਂ ਉਹ ਫਿਰ ਦੁਹਰਾ ਦੇਣਾ ਉਸੇ ਅਪੀਲ ਨੂੰ ਕਿ ਪੰਜਾਬ ਦਾ ਸਾਢੇ ਬਾਰਾਂ ਹਜ਼ਾਰ ਪਿੰਡ ਹੈ। ਅਸੀਂ ਇੱਕ ਟਰਾਲੀ ਮੰਗੀ ਹੈ ਪਿੰਡ ਤੋਂ ਵੀ ਇੱਕ ਟਰਾਲੀ ਦਸ ਨੌਜਵਾਨ ਆ ਜਾਓ, ਮੰਗਾਂ ਮਨਾ ਲਾਂਗੇ, ਤੇ ਸਾਢੇ ਬਾਰਾਂ ਹਜ਼ਾਰ ਟਰਾਲੀ ਇੱਥੇ ਖੜਨੀ ਨਹੀਂ। ਤੇ ਸਾਡਾ ਜੇ ਸਾਢੇ ਬਾਰਾਂ ਹਜ਼ਾਰ ਪਿੰਡ ਇੱਕ ਇੱਕ ਟਰਾਲੀ ਤੇ ਦਸ ਬੰਦੇ ਜਿਹੜੇ ਆਏ ਕਿਸੇ ਵੀ ਕਿਸਮ ਦੇ ਦੇ ਦਿਓ, ਸਾਰੇ ਪਿੰਡ ਦੀ ਜ਼ਮੀਨ ਬਚਾ ਦੇਣਗੇ। ਮੇਰਾ ਮਤਲਬ ਸਾਡੇ ਜੇ ਸਾਰੇ ਪਿੰਡ ਦੀ ਦਸ ਬੰਦੇ ਜ਼ਮੀਨ ਬਚਾ ਦੇਣਗੇ ਤਾਂ ਹਿੰਮਤ ਨਹੀਂ ਪੈਣੀ। ਅਡਾਨੀ ਅੰਬਾਨੀ ਧੱਕੇ ਨਾਲ ਸਾਡੀਆਂ ਜ਼ਮੀਨਾਂ ਦੇ ਵਿੱਚ ਫਾਰਮ ਬਣਾ ਲੂ, ਸੜਕਾਂ ਕੱਢ ਲੂ, ਰੋਡ ਕੱਢ ਲੂ, ਅਸੀਂ ਮੋੜ ਦਿਆਂਗੇ ਜੇ ਰਲ ਜਾਂਗੇ, ਪਰ ਕੱਲੇ ਕੱਲੇ ਫਿਰ ਅਸੀਂ ਨੁਕਸਾਨ ਝੱਲੀ ਜਾਂਦੇ ਜਿਹੜੀ ਸਥਿਤੀ 'ਚ ਖੜੇ ਹਾਂ। ਮੈਂ ਇੱਥੇ ਖਾਸ ਕਰਕੇ ਤੁਸੀਂ ਆਏ, ਬਹੁਤ ਬਹੁਤ ਧੰਨਵਾਦ, ਖਾਸ ਕਰਕੇ dallewal ਸਾਹਿਬ ਤੋਂ, dallewal ਜਿਹੜੀ ਪੋਜੀਸ਼ਨ ਤੋਂ ਮੈਂ ਸੂਬਾ ਜਨਰਲ ਸਕੱਤਰ ਹੋਣ ਦੇ ਨਾਤੇ, ਨਾਲ ਮੇਰੇ ਸਾਡਾ ਸੀਨੀਅਰ ਮੀਤ ਪ੍ਰਧਾਨ ਜਸਵੀਰ ਸਿੰਘ ਵੀ ਖੜਾ ਹੈ, ਤਾਂ ਇਹ ਸਾਡੇ ਜ਼ਿਲ੍ਹੇ ਦੇ ਜਨਰਲ ਸਕੱਤਰ ਵੀ ਨੇ। ਸਾਰੀ ਲੀਡਰਸ਼ਿਪ ਤੁਹਾਡੇ ਨਾਲ ਹੈ। ਜੋ ਵੀ ਕੰਮ ਧੜਕ ਹੋ ਕੇ ਲੜਿਓ, ਇਹ ਵਹਿਮ ਨਾ ਕਰੋ ਵੀ ਪਤਾ ਨਹੀਂ ਕੱਲ ਨੂੰ ਲੀਡਰਸ਼ਿਪ ਮਿਲੂ, ਸਾਨੂੰ ਨਾਲ ਬੁਲਾਉਣਗੇ ਕਿ ਨਹੀਂ ਬੁਲਾਉਣਗੇ। ਨਾ ਤਾਂ ਅਸੀਂ ਉਹ ਲੀਡਰਸ਼ਿਪ ਵਾਲੀ ਕਦੇ ਗੱਲ ਕੀਤੀ, ਆਪਣੇ ਤੇ ਜ਼ਿੰਮੇਵਾਰੀ ਹੈ ਤੇ ਜ਼ਿੰਮੇਵਾਰੀ ਤੁਸੀਂ ਚੱਕੋ ਤੇ ਕੱਲ ਨੂੰ ਆਪਾਂ ਸਾਰੇ ਆਪਦੀ ਜ਼ਮੀਨ ਬਚਾ ਕੇ ਇਕੱਠੇ ਲੜਾਂਗੇ। ਕੋਈ ਦਿੱਕਤ ਨਹੀਂ। ਪਿੰਡ ਨੂੰ ਵਿਸ਼ਵਾਸ ਦਿਵਾ ਕੇ ਆਇਓ ਕਿ ਕੋਈ ਵੀ ਮਸਲਾ ਹੋਵੇ ਮੂਹਰੇ ਹੋ ਕੇ ਲੜਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।